1000 ਰੁਪਏ ਮਹਿਲਾ ਮੰਨ ਦੇਣ ਦੀ ਕੀ ਕਿਸੇ ਪਿਛਲੇ ਪਿਛਲੇ 3 ਸਾਲਾਂ ਦਾ ਮੁਕਾਬਲਾ ਦੇ ਕਾਂਗਰਸ ਪਾਰਟੀ ਦੇ 5 ਸਾਲਾਂ ਨਾਲ ਕਰੀਏ ਤਾਂ ਅਸੀਂ 3 ਸਾਲਾਂ ਕਿੰਦੀ ਕਮਾਈ ਕੀਤੀ ਹੈ ਕਾਂਗਰਸ ਪਾਰਟੀ ਨੇ ਉਹਨੇ ਕਮਾਈ 5 ਸਾਲਾਂ ਚ ਨਹੀਂ ਕੀਤੀ ਉਹਦੇ ਬਾਅਦ ਕਮਾਈ ਜਿਹੜੀ ਆ ਪੰਜਾਬ ਦੇ ਖਜ਼ਾਨੇ ਚ ਆਮ ਆਦਮੀ ਪਾਰਟੀ ਦੀ ਸਰਕਾਰ ਕਰੂਗੀ ਸੋ ਸਰਕਾਰ ਇਮਾਨਦਾਰੀ ਨਾਲ ਕੰਮ ਕਰਦੀ ਹੈ ਔਰ ਲੋਕ ਇਮਾਨਦਾਰੀ ਦਾ ਟੈਕਸ ਦੇ ਰਹੇ ਨੇ ਔਰ ਲੋਕ ਸਾਥ ਸਾਥ ਦੇ ਰਹੇ ਨੇ ਪੋਲਿਟਿਕਲ ਪਾਰਟੀਆਂ ਆਪਣਾ ਰੌਲਾ ਪਾਉਂਦੀਆਂ ਨੇ ਪਾਉਂਦੀਆਂ ਰਹਿਣ ਪਰ ਲੇਕਿਨ ਸਾਡੀ ਕੋਈ ਗਰੰਟੀ ਰਹਦੀ ਉਹ ਵੀ ਜਲਦੀ ਪੂਰੀ ਤੇ ਇੰਚਿੱਟੇ ਦੇ ਦੇ ਵਿੱਚ ਇੱਕ ਪੰਚਾਇਤ ਕਰਕੇ ਪੰਚਾਇਤ ਦੇ ਅਰਥਾ 45 ਲੱਖ ਰੁਪਏ ਦੀ ਲਾਗਤ ਦੇ ਨਾਲ ਬਣਿਆਗਾ ਉਹ ਲੋਕਾਂ ਨੂੰ ਸਮਰਪਿਤ ਕੀਤਾਗਾ ਔਰ ਦੂਸਰਾ ਲਗਭਗ 1.5 ਕਿਲੋਮੀਟਰ ਦੀ ਸੜਕ ਜਿਹੜੀ ਆ ਬਹੁਤ ਪੁਰਾਣੀ ਸੜਕ ਡੇਰੇ ਨੂੰ ਜਾਂਦੀ ਸੀਗੀ ਉਹਦੇ ਉੱਤੇ 32 ਲੱਖ 16000 ਰੁਪਏ ਦੀ ਲਾਗਤ ਦੇ ਨਾਲ ਉਹ ਸੜਕ ਬਣ ਕੇ ਤਿਆਰ ਹੋਈ ਆ ਉਹ ਜਿਹੜਾ ਮੈਂ ਸਮਝਦਾ ਬਹੁਤ ਵੱਡਾ ਫਾਇਦਾ ਜਿਹੜਾ ਚੱਕੇ ਨਾਲ ਇਹਦੇ ਪਿੰਡ ਦੇ ਲੋਕਾਂ ਨੂੰ ਹੋਇਆਗਾ ਇਸ ਤੋਂ ਬਿਨਾ ਇੱਕ 28 ਲੱਖ ਰੁਪਏ ਦੀ ਲਾਗਤ ਦੇ ਨਾਲ ਪਿੰਡ ਦੀ ਜਿਹੜੀ ਪੰਚਾਇਤ ਮੰਡੀ ਆ ਜਿਹੜੀ ਮੰਡੀ ਆ ਉਹਦੇ ਛੱਡ ਦਾ ਕੰਮ ਚੱਲ ਰਿਹਾਗਾ ਔਰ ਗਲੀਆਂ ਨਾਲੀਆਂ ਤੇ ਕੰਮ ਜਿਹੜੇ ਮੁਕੰਮਲ ਹੋਏ ਨੇ ਉਹ ਔਰ ਇਸ ਤੋਂ ਬਿਨਾ ਅੱਜ 20 ਲੱਖ ਰੁਪਏ ਹੋ ਜਿਹੜਾ ਸਰਪੰਚ ਸਾਹਿਬ ਨੇ ਦਿੱਤਾ ਹੈ ਤਾਂ ਕਿ ਪਿੰਡ ਦੀਆਂ ਜਿਹੜੀਆਂ ਰਹਿੰਦੀਆਂ ਗਲੀਆਂ ਨੇ ਉਹਨਾਂ ਦਾ ਕੰਮ ਵੀ ਪੂਰਾ ਕਰ ਸਕਣ ਔਰ ਆਉਣ ਵਾਲੇ ਸਮੇਂ ਦੇ ਅੰਦਰ ਜਿਹੜੇ ਵੀ ਡਿਮਾਂਡ ਬੰਗਪੱਤਰ ਜਿਹੜਾ ਵੀ ਆਉਂਦਾਗਾ ਸਾਨੂੰ ਚਿੱਠੇ ਨੇ ਨੇੜੇ ਵੱਲੋਂ ਉਹ ਸਾਰੀਆਂ ਅਸੀਂ ਮੰਗਾ ਪੂਰੀਆਂ ਕਰਾਂਗੇ ਤਾਂ ਕਿ ਜਿਹੜਾ ਪਿੰਡ ਦਾ ਨਿਰੰਤਰ ਵਿਕਾਸ ਆ ਉਹ ਜਾਰੀ ਰਹੇ ਸਰ ਇਹ ਖੜਿਆਲ ਤੋਂ ਲੈ ਕੇ ਚਕਸ ਨਿਹੜੇ ਨੂੰ ਰੋਡ ਆ ਰਿਹਾ ਸਿੰਗਲ ਰੋਡ ਆ ਕਾਫੀ ਲੋਕਾਂ ਦੀ ਡਿਮਾਂਡ ਆ ਵੀ ਉਸ ਰੋਡ ਨੂੰ ਵੀ ਪੱਕਾ ਕਰੀ ਬਿਲਕੁਲ ਉਹ ਪਹਿਲਾ ਰੋਡ ਮਹਿਲਾ ਚਾਂਗ ਤੋਂ ਲੈ ਕੇ ਖੜਿਆਲ ਤੱਕ ਬਣ ਚੁੱਕਿਆਗਾ ਹੁਣ ਖੜਿਆਲ ਤੋਂ ਲੈ ਕੇ ਉਹ ਚੱਛਾ ਤੱਕ ਚੱਛਾ ਤੋਂ ਲੈ ਕੇ ਰੰਗਿਆ ਕਰਨ ਸੰਗਤੀ ਵਾਲੇ ਤੱਕ ਜਾਊਗਾ ਉਹਦੀ ਪ੍ਰਪੋਜ਼ਲ ਬਣੀ ਹੋਈ ਆ ਬੜੇ ਜਲਦੀ ਉਹਦੇ ਤੇ ਵੀ ਕੰਮ ਚੱਲੇ ਸਿਰਫ ਫਾਇਰ ਗੇਟ ਦੀ ਮਸ਼ੀਨ ਜਿਹੜੀ ਹੈਗੀ ਸਭਲਾ ਅੱਗੇ ਲੱਗੇ ਆ ਪੂਰੀ ਇੱਥੇ ਹੈ ਨਹੀਂ ਪੂਰੇ ਦੇ ਵਿੱਚ ਬਾਕੀ ਰਹੀ ਬਿਲਕੁਲ ਮੈਂ ਲਿਖ ਕੇ ਭੇਜਿਆ ਹੋਇਆ ਹੈਗਾ ਡਿਪਾਰਟਮੈਂਟ ਨੂੰ ਕਿਉਂਕਿ ਨੇੜੇ ਸਾਡੇ ਹੋਰ ਆ ਉੱਥੇ ਅਵੇਲੇਬਲ ਆ ਕੇ ਪਰ ਲੇਕਿਨ ਮੈਂ ਪੂਰੀ ਕੋਸ਼ਿਸ਼ ਕਰ ਰਿਹਾ ਕਿ ਉਹ ਜਲਦੀ ਚੜੀ ਆ ਫਾਇਰ ਗੇਟ ਪਵਾ ਦੇ ਕਿੰਮਾ ਸਾਬ ਲੈਂਡ ਪੂਲਿੰਗ ਪਰ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ ਲੈਂਡ ਪੂਲਿੰਗ ਬਾਰੇ ਕਿਸਾਨਾਂ ਨੂੰ ਕਿਉਂ ਨਹੀਂ ਸਮਝ ਕਿੰਨੇ ਫਾਇਦੇ ਹੈ ਸਰਕਾਰ ਕਿਨਾਰੀ ਆ ਪਰ ਕਿਸਾਨ ਨਹੀਂ ਮੰਨ ਰਿਹਾ ਫਾਇਦਾ ਦੇਖੋ ਬੜਾ ਸਪਸ਼ਟਾ ਕਿ ਪੰਜਾਬ ਦੇ ਅੰਦਰ ਜਿਹੜਾ ਇਲੀਗਲ ਗੈਰ ਕਾਨੂੰਨੀ ਕਲੋਲੀਆਂ ਦਾ ਕਹਿਰ جاری ਸੀਗਾ ਜਿਹਦੇ ਅੰਦਰ ਨਾ ਕੋਈ ਸੀਵਰੇਜ ਹੁੰਦਾ ਸੀ ਨਾ ਕੋਈ ਸੜਕ ਹੁੰਦੀ ਸੀ ਨਾ ਕੋਈ ਪਾਣੀ ਦੀ ਵਿਵਸਥਾ ਦੀ ਹੁੰਦੀ ਸੀ ਉਹ ਸਾਰੀਆਂ ਨੂੰ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਇਆ ਤਾਂ ਕਿ ਜਿਹੜਾ ਵਿਕਾਸ ਆ ਸ਼ਹਿਰੀਕਰਨ ਆ ਜਿਹੜਾ ਉਹ ਅੱਛੇ ਤਰੀਕੇ ਦੇ ਨਾਲ ਹੋ ਸਕੇ ਕਿਸਾਨ ਨੇ ਪਿਛਲੇ ਜੇ 10 ਸਾਲ ਦੀ ਗੱਲ ਕਰੀਏ ਪੰਜਾਬ ਦੇ ਕਿਸਾਨਾਂ ਨੇ 30000 ਏਕੜ ਜ਼ਮੀਨ ਜਿਹੜੀ ਆ ਉਹ ਗੈਰ ਕਾਨੂੰਨੀ ਕਲੋਨੀਆਂ ਘਟਾਏ ਲੋਕਾਂ ਕਰੀਂ ਕੇ ਲੈ ਕੇ ਜਿਨ੍ਹਾਂ ਨੇ ਬਹੁਤ ਸਸਤੇ ਭਾਅ ਦੇ ਉੱਤੋਂ ਕਿਸਾਨ ਦੀ ਐਕਸਪਲੋਇਟੇਸ਼ਨ ਕਰਕੇ ਉਹ ਜਿਹੜੀ ਆ ਜ਼ਮੀਨ ਖਰੀਦੀ ਆ ਤੋਂ ਹੁਣ ਅਸੀਂ ਕਹਿ ਰਹੇ ਆ ਕਿ ਕਿਸਾਨ ਸਾਡਾ ਹਿੱਸੇਦਾਰ ਬਣੇ ਅਸੀਂ ਕਿਸਾਨ ਨੂੰ ਜਦ ਤੱਕ ਉਹ ਡਵੈਲਪਮੈਂਟ ਨਹੀਂ ਹੁੰਦੀ ਜਦ ਤੱਕ ਉਹ ਵਿਕਣਯੋਗ ਨਹੀਂ ਹੁੰਦੀ ਉਦੋਂ ਤੱਕ ਜਿਹੜਾ ਅਸੀਂ ਉਹਨੂੰ ਮੁਆਵਜ਼ਾ ਵੀ ਦੇਵਾਂਗੇ 50000 ਤੋਂ ਲੈ ਕੇ 1 ਲੱਖ ਰੁਪਏ ਤੱਕ ਔਰ ਅੱਗੇ ਜਿਹੜਾ ਐਲਓਆਈ ਜਾਰੀ ਹੋਊਗਾ ਉਸ ਤੋਂ ਬਾਅਦ 10% ਦੇਵਾਂਗੇ ਸੋ ਬਿਲਕੁਲ ਅਸੀਂ ਕੋਈ ਤੱਕਾ ਨਹੀਂ ਕੋਈ ਕਿਸੇ ਨਾਲ ਸੀਨਾ ਜੋਰੀ ਨਹੀਂ ਬਲਕਿ ਅਸੀਂ ਕਹਿ ਰਹੇ ਹਾਂ ਕਿ ਜਿਹਦਾ ਜਿਹਦਾ ਮਨ ਕਰਦਾ ਜਿਹਦਾ ਦਿਲ ਕਰਦਾ ਕਿ ਮੈਂ ਇਸ ਜਿਹੜੀ ਪਾਲਿਸੀਆਂ ਦੇ ਹਿੱਸੇਦਾਰ ਬਣਾ ਉਹ ਬਣ ਜਵੇ ਕਿਸੇ ਦਾ ਤੱਕਾ ਤਾਂ ਕੀਤਾ ਨਹੀਂ ਜਾ ਰਿਹਾ ਇਹ ਤਾਂ ਪੋਲਿਟਿਕਲ ਪਾਰਟੀਆਂ ਨੇ ਜਿਹੜੀਆਂ ਉਹ ਜਾਣ ਬੁਝ ਕੇ ਰੋਲਾ ਪਾ ਰਹੀਆਂ ਨੇ ਬਲਕਿ ਜਦੋਂ ਕਾਂਗਰਸ ਤੇ ਬੀਜੇਪੀ ਦੀ ਸਰਕਾਰ ਸੀ ਉਸ ਸਮੇਂ ਲੈਂਡ ਪੂਲਿੰਗ ਪਾਲਿਸੀ ਮਹਾਲੀ ਚ ਲਾਗੂ ਸੀ ਉਸ ਸਮੇਂ ਜਿਹੜਾ ਮਹਾਲੀ ਜਿਹੜਾ ਬਣਿਆ ਇਕੋ ਸਿਟੀ 1 ਇਕੋ ਸਿਟੀ 2 ਇਕੋ ਸਿਟੀ 3 ਤੇ ਕਾਂਗਰਸ ਤੇ ਕਾਂਗਰਸ ਤੇ ਬੀਜੇਪੀ ਦੇ ਸਮੇਂ ਚ ਬਣਿਆ ਪਰ ਲੇਕਿਨ ਹੁਣ ਲੋੜ ਜਿਹੜੀ ਆ ਉਹ ਬਹੁਤ ਜ਼ਿਆਦਾ ਵਧ ਗਈ ਹੈ ਔਰ ਸਹਿਰੀਕਰਨ ਜਿਹੜਾ ਉਹ ਤੇਜ਼ੀ ਦੇ ਨਾਲ ਹੋ ਰਿਹਾ ਪੰਜਾਬ ਦਾ ਅਰਬਨਾਈਜੇਸ਼ਨ ਜਿਹੜੀ ਪੰਜਾਬ ਦੇ ਤੇਜ਼ੀ ਨਾਲ ਹੋ ਰਹੀ ਹੈ ਇਸ ਗੱਲ ਕਰਕੇ ਅਸੀਂ ਇਹ ਪਾਲਿਸੀ ਲੈ ਕੇ ਆਏ ਆ ਕਿ ਜਿਹਨੂੰ ਮਨਜ਼ੂਰ ਆ ਉਹ ਐਕਸੈਪਟ ਕਰ ਲੈ ਜਿਹਨੂੰ ਨਹੀਂ ਮਨਜ਼ੂਰ ਉਹ ਨਾ ਆਵੇ ਇਸ ਤਾਂ ਗੱਲ ਹੀ ਕੋਈ ਨਹੀਂ ਹੈ। ਕਿਸਾਨ ਜਥੇਬੰਦੀਆਂ ਨਾਲ ਸਰ ਕੋਈ ਗੱਲਬਾਤ ਕਰੂਗੀ ਸਰਕਾਰ ਕਿਸਾਨ ਜਥੇਬੰਦੀਆਂ ਤੋਂ ਗੱਲ ਕਰ ਰਹੀਆਂ ਨੇ। ਬਿਲਕੁਲ ਜਿਹੜੀ ਵੀ ਕਿਸਾਨ ਜਥੇਬੰਦੀ ਗੱਲਬਾਤ ਕਰਨੀ ਚਾਹੁੰਦੀ ਆ ਉਹਨੂੰ ਬਿਲਕੁਲ ਖੁੱਲਾ ਸਵਾਗਤ। ਕੀ ਮੈਂ ਜੀ ਮਿਸਾਲ ਸਿਲ ਕਰਨੀਆਂ ਦੀ ਗੱਲ ਕੀਤੀ ਆ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊ ਸਰਕਾਰ ਵੱਲੋਂ। ਬਿਲਕ ਅਪਦੇ ਆ ਪਨਿਸ਼ਮੈਂਟ ਮਿਲ ਰਹੀ ਹੈ ਕਿ ਉੱਥੇ ਨਾ ਤਾਂ ਕੋਈ ਪਾਣੀ ਹੈ ਨਾ ਕੋਈ ਸੀਵਰੇਜ ਹੈ ਹੁਣ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਅਸੀਂ ਗੈਰਕਾਨੂੰਨੀ ਕੋਲੋਨੀ ਚ ਘਰ ਪਾ ਲਿਆ ਗਲਤ ਹੋ ਗਿਆ ਸੋ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਕਿ ਸੋ ਅਸੀਂ ਉਹ ਗੁੰਮਰਾਹ ਕਰਨ ਜਿਹੜਾ ਪ੍ਰਚਾਰ ਆ ਉਹ ਹੁਣ ਵੀ ਜਾਰੀ ਹੈ ਉਹ ਤੋਂ ਅਸੀਂ ਲੋਕਾਂ ਨੂੰ ਵਿਚਾਰੇ ਜੀ ਮੈਂ ਸੋ ਸੋਟੇ ਗਹਿਰੇ ਨੇ ਅਰਥਿਕ ਹਾਲਾਤਾਂ ਬੜੇ ਸੁਧਰਦੇ ਨੇ ਜੀ ਤੁਹਾਡੀ ਗਵਾਹੀ ਦੇ ਵਿੱਚ ਹੀ ਆਰਥਿਕ ਹਾਲਾਤਾਂ ਸੁਧਰ ਰਹੇ ਨੇ 1000 ਰੁਪਏ ਮਹਿਲਾਵਾਂ ਨੂੰ ਦੇਣ ਦੀ ਕੀ ਕਪੈਸਿਟੀ ਪਿਛਲੇ ਪਿਛਲੇ 3 ਸਾਲਾਂ ਦਾ ਮੁਕਾਬਲਾ ਜੇ ਕਾਂਗਰਸ ਪਾਰਟੀ ਦੇ 5 ਸਾਲਾਂ ਨਾਲ ਕਰੀਏ ਤਾਂ ਅਸੀਂ ਤਿੰਨ ਸਾਲਾਂ ਜਿੰਨੀ ਕਮਾਈ ਕੀਤੀ ਹੈ ਕਾਂਗਰਸ ਪਾਰਟੀ ਨੇ ਉਹਨੇ ਕਮਾਈ 5 ਸਾਲਾਂ ਚ ਨਹੀਂ ਕੀਤੀ ਉਹ ਤੋਂ ਬਾਅਦ ਕਮਾਈ ਜਿਹੜੀ ਆ ਪੰਜਾਬ ਦੇ ਖਜ਼ਾਨੇ ਚ ਆਮ ਆਦਮੀ ਪਾਰਟੀ ਦੀ ਸਰਕਾਰ ਖੁੱਜੀਆ ਸੋ ਸਰਕਾਰ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ ਔਰ ਲੋਕ ਇਮਾਨਦਾਰੀ ਦਾ ਟੈਕਸ ਦੇ ਰਹੇ ਨੇ ਔਰ ਲੋਕ ਸਾਥ ਸਾਥ ਦੇ ਰਹੇ ਨੇ ਪੋਲਿਟੀਕਲ ਪਾਰਟੀਆਂ ਆਪਣਾ ਰੌਲਾ ਪਾਉਂਦੀਆਂ ਨੇ ਪਾਉਂਦੀਆਂ ਰਹਿਣ ਪਰ ਲੇਕਿਨ ਸਾਡੀ ਇੱਕੋ ਹੀ ਗਰੰਟੀ ਰਹਿੰਦੀ ਉਹ ਵੀ ਜਲਦੀ